ਦੇਖੋ ਜੀ, ਬੰਗਲੇ ਕਿੰਨੇ ਸੋਹਣੇ ਲੱਗਣ ਡਏ ਆ, ਪਾਣੀ 'ਚ ਘੁੰਮਣ ਡਏ ਆ। ਪਤਾ ਨਹੀਂ ਆਪਣਾ ਖਾਣਾ ਨਾ ਲੱਭ ਲੈਂਦੇ ਆ ਚੁੰਝਾਂ ਮਾਰ ਮਾਰ ਕੇ। ਇਹਨਾਂ ਇਹਨਾਂ ਦੇ ਚੁੰਝ ਬਹੁਤ ਲੰਬੀ ਹੁੰਦੀ ਆ ਤੇ ਹਾਂ, ਪਾਣੀ 'ਚ ਉੱਭਰ ਜਾਂਦੇ ਹੋਣੇ ਤਾਂ ਨੂੰ ਹਨਾ, ਫਿਰ ਇਹਨਾਂ ਨੂੰ ਦਿਸਦੇ ਆ।
ਕੀੜੇ ਖਾਂਦੇ ਆ।
ਹਾਏ, ਉੱਡ ਗਏ ਆ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ?
ਮੈਂ ਤਾਂ ਅੰਦਰ ਹੀ ਜਾਊਂਗਾ।
ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੰਡ ਠੰਡ।
ਹੈਪੀ ਦੀਵਾਲੀ ਸਾਰੀ YouTube family ਨੂੰ
ਯਾਰ ਨਹੀਂ ਗਾਲਾਂ ਪੈਣੀਆਂ
ਤੇ ਬਹੁਤ ਬਹੁਤ ਮੁਬਾਰਕਾਂ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੀਜਾ ਕੁਛ ਨਹੀਂ ਸੇਵ ਵੀ ਕਰਨਾ, ਬੀਜੋ ਕਾਹਤੋਂ ਆਇਆ
ਤੇ ਸਵੇਰ ਦਾ ਦਸ ਵਜੇ ਦਾ ਹੋ ਗਿਆ ਟਾਈਮ ਤੇ ਅੱਜ ਦਿਨ ਹੈਗਾ ਜੀ ਮੰਗਲਵਾਰ, ਮਹਾਮਾਈ ਦਾ ਦਿਨ ਆ।
ਬਾਰ ਬਾਰ ਦੀ ਕੁਐਸਚਨ ਆਇਆ।
ਤੇ ਅੱਜ ਦਿਨ ਵੀ ਬਹੁਤ ਵਧੀਆ, ਇੰਨਾ ਪਵਿੱਤਰ ਦਿਨ ਹੈ ਨਾ। ਨਾਲੇ ਤੁਹਾਨੂੰ ਬੰਦੀ ਛੋੜ ਦੀਆਂ ਮੁਬਾਰਕਾਂ ਸਾਰੇ ਜਾਣਿਆਂ ਨੂੰ। ਨਾਲੇ ਅੱਜ ਮੱਸਿਆ ਆ ਤੇ ਨਾਲੇ ਅੱਜ ਦਿਨ ਮੰਗਲਵਾਰ ਇੱਕੀ ਤਰੀਕ, ਦਿਨ ਮਹਾਮਾਈ ਦਾ ਹਨਾ, ਤੇ ਨਾਲੇ ਹੈਗੀ ਦੀਵਾਲੀ। ਵਾਹਿਗੁਰੂ ਸਾਰਿਆਂ ਨੂੰ ਸੁੱਖ ਦੀ ਦੀਵਾਲੀ ਲਿਆਵੇ ਤੇ ਤੰਦਰੁਸਤੀ ਨਾਲ ਚੜ੍ਹਦੀ ਕਲਾ ਦੇਵੇ ਸਾਰਿਆਂ ਨੂੰ ਹਨਾ। ਤਾਂ ਅੱਜ ਮੈਂ ਖੂਹ ਤੇ ਆਈ ਬਹੁਤ ਦਿਨਾਂ ਬਾਅਦ। ਤੁਹਾਨੂੰ ਪਤਾ ਵੀ ਮੇਰਾ ਗੇੜਾ ਬਹੁਤ ਦਿਨਾਂ ਬਾਅਦ ਲੱਗਦਾ ਹੁੰਦਾ ਆ। ਤੇ ਉਹਦੇ ਦੇਖੋ ਜੀ ਰੌਣੀ ਕਰਦੇ ਡਾਕਟਰ ਸਾਹਿਬ ਤੇ ਕਣਕ ਵਾਸਤੇ। ਤੁਹਾਨੂੰ ਪਤਾ ਕੱਤਾ ਮਹੀਨਾ ਹੁਣ ਸ਼ੁਰੂ ਹੋ ਗਿਆ ਹੈ ਨਾ, ਤੇ ਅਗੇਤੀ ਜਿਹੜੀ ਫਸਲ ਹੁੰਦੀ ਉਹੀ ਵਧੀਆ ਰਹਿੰਦੀ ਆ। ਜਦੋਂ ਪਛੇਤੀ ਹੋ ਜਾਂਦੀ ਫਿਰ ਉਹ ਗੱਲ ਨਹੀਂ ਬਣਦੀ, ਨਾ ਉਹ ਝਾੜ ਮਿਲਦਾ ਤੇ ਨਾ ਉਹ ਗਰੋਥ ਕਰਦੀ ਹੈ ਨਾ। ਤੇ ਮੇਰੇ ਖਿਆਲ ਕੱਲ੍ਹ ਦੀ ਰੌਣੀ ਕਰਦੇ ਪਏ ਆ, ਤਾਂ ਰੌਣੀ ਹੁੰਦੀ ਵਾਹਿਗੁਰੂ ਦੀ ਮਿਹਰ ਦੇ ਨਾਲ। ਤੇ ਉਹ ਦੇਖੋ ਬੰਗਲੇ, ਤੇ ਬੰਗਲੇ ਵੀ ਆਪਣਾ ਖਾਣਾ ਦਾਣਾ ਚੁਗਣ ਡਏ ਆ, ਖਾਣ ਡਏ ਆ। ਉਹ ਵੀ ਆਪਣੀ ਜਿੱਦਾਂ ਕਹਿ ਲਓ ਡਿਊਟੀ ਕਰਨ ਡਏ ਆ ਨਾ ਖਾਣ ਪੀਣ ਦੀ। ਤੇ ਉਹ ਲੱਗੇ ਦੇਖੋ ਬੰਗਲੇ, ਤੇ ਵਿੱਚੇ ਹੀ ਹੈਗੇ ਚਿੱਟੇ ਆ ਤੇ ਵਿੱਚੇ ਕਾਲੇ ਆ, ਤੇ ਕਈਆਂ ਨੇ ਚੁੰਝਾਂ ਕਾਲੀਆਂ ਜੀਆਂ ਤੇ ਉਧਰ ਲੱਗੇ ਆ। ਅੱਜ ਸ਼ਹਿਰ ਰੌਣਕਾਂ ਹੋਣੀਆਂ ਤੇ ਅੱਜ ਦੇ ਦਿਨ ਕਿਸੇ ਨੇ ਹੱਸਣਾ, ਕਿਸੇ ਨੇ ਰੋਣਾ ਹਨਾ। ਉਸ ਵਾਹਿਗੁਰੂ ਦੀ ਮਰਜ਼ੀ ਆ, ਉਸ ਪਰਮਾਤਮਾ ਦੀ ਮਰਜ਼ੀ ਆ ਨਾ ਵੀ ਇਹ ਦਿਨ ਕਿਸੇ ਨੂੰ ਖੁਸ਼ੀ ਵਾਲਾ ਦੇਣਾ, ਕਿਸੇ ਨੂੰ ਗਮੀ ਵਾਲਾ ਦੇਣਾ ਹਨਾ। ਤੇ ਜਿੱਦਾਂ ਕਹਿੰਦੇ ਨੇ ਨਾ ਸਿਆਣੇ, ਮੁਲਕ ਮਾਈ ਦਾ ਵਸਦਾ ਏ, ਕੋਈ ਰੋਂਦਾ ਕੋਈ ਹੱਸਦਾ ਹਨਾ। ਤੇ ਉਹ ਦਿਨ ਹੋਣਾ ਅੱਜ। ਤੇ ਖੈਰ ਸਾਰੇ ਖੁਸ਼ ਹੀ ਰਹਿਣ, ਮੈਂ ਅਰਦਾਸ ਕਰਦੀ ਸਾਰਿਆਂ ਵਾਸਤੇ ਜੋ ਵੀ ਸਾਡੇ ਦੇਸ਼ ਵਿਦੇਸ਼ ਸਾਡੇ ਭੈਣ ਭਰਾ ਨਾਲ ਜੁੜੇ ਆ, ਸਾਰਿਆਂ ਨੂੰ ਦੀਵਾਲੀ ਚੰਗੀ ਆਵੇ ਹਨਾ। ਪਰ ਉਸ ਸਮੇਂ ਦਾ ਅਚਾਨਕ ਕੁਛ ਨਹੀਂ ਪਤਾ ਹੁੰਦਾ ਵੀ ਕੀ ਹੋਣਾ ਕੀ ਨਹੀਂ ਹੋਣਾ ਹੈਗਾ। ਸਾਡੇ ਵੀ ਕੱਲ੍ਹ ਨਾ ਇੱਕ ਬਜ਼ੁਰਗ ਮਾਤਾ ਪੂਰੇ ਹੋ ਗਏ। ਤੇ ਦੇਖੋ ਸਾਰਾ ਕੁਛ ਹੋ ਹੀ ਜਾਣਾ ਚੰਗਾ ਮਾੜਾ ਦੁਨੀਆ 'ਤੇ ਨਾ। ਤਾਂ ਸਾਡੇ ਭੈਣ ਸਾਡੀ ਬਹੁਤ ਚੰਗੀ, ਬਹੁਤ ਵਧੀਆ, ਸਵੇਰੇ ਉਹਨੂੰ ਅਟੈਕ ਆ ਗਿਆ ਤੇ ਫਟਾਫਟ ਉਹਨੂੰ ਹੋਸਪਿਟਲ ਲੈ ਗਏ। ਤੇ ਚਲੋ ਵਾਹਿਗੁਰੂ ਮੈਂ ਕਿ ਤੰਦਰੁਸਤੀ ਦੇਵੇ ਇਹਨਾਂ ਨੂੰ। ਤੇ ਸਮੇਂ ਦਾ ਕੋਈ ਨਹੀਂ ਪਤਾ ਹੁੰਦਾ ਵੀ ਕੀ ਹੋ ਜਾਣਾ ਕੀ ਨਹੀਂ ਹੋਣਾ ਨਾ। ਉਸ ਪਰਮਾਤਮਾ ਕੋਲ ਡਰਦੇ ਰਹਿਣਾ ਚਾਹੀਦਾ ਆ ਤੇ ਸਭ ਦੀ ਸੁੱਖ ਮੰਗੋ ਤੇ ਸਭ ਦਾ ਭਲਾ ਮੰਗੋ। ਜੇ ਤੁਹਾਨੂੰ ਕੋਈ ਚਾਰ ਗਾਲਾਂ ਵੀ ਕੱਢਦਾ ਤਾਂ ਵੀ ਉਹਨੂੰ ਭਲਾ ਮੰਗੋ ਉਹਦਾ ਹਨਾ। ਤੁਹਾਨੂੰ ਕੋਈ ਬੁਰਾ ਭਲਾ ਬਈ ਕਹਿੰਦਾ ਆ ਵੀ ਵਾਹਿਗੁਰੂ ਭਲਾ ਕਰੀ ਸਾਰਿਆਂ ਦਾ।
ਤੇ ਸੋ ਇਹ ਗੱਲ ਆ। ਤੇ ਉਧਰ ਬੰਨੇ ਦੀ ਛਾਂਟੀ ਵੀ ਹੋਣ ਡਈ ਆ ਤੇ ਬੰਨੇ ਦੀ ਜਿੱਦਾਂ ਕਹਿ ਲਓ ਵੀ ਸਫਾਈ ਹੋਣ ਡਈ ਆ ਤੇ ਕਣਕ ਦੀਆਂ ਤਿਆਰੀਆਂ ਵਾਹਿਗੁਰੂ ਦੀ ਮਿਹਰ ਨਾਲ। ਤੇ ਕੁਛ ਆਪਣੇ ਝੋਨਾ ਵੱਢਿਆ ਗਿਆ ਤੇ ਕੁਛ ਹਜੇ ਵੱਢ ਹੋਣਾ ਆ। ਤੇ ਅੱਜ ਹੈਗੀ ਦੀਵਾਲੀ, ਅੱਜ ਰਸ਼ ਹੀ ਬਹੁਤ ਆ। ਡਾਕਟਰ ਸਾਹਿਬ ਕਹਿੰਦੇ ਵੀ ਅੱਜ ਸਾਡੀ ਵਾਰੀ ਆਉਣੀ ਨਹੀਂ, ਉਹਨਾਂ ਦਾ ਸੀਗਾ ਇਰਾਦਾ ਵੀ ਚਲੋ ਅੱਜ ਕੱਟ ਲੈਂਦੇ ਆ, ਤੇ ਅੱਜ ਫਿਰ ਜ਼ਿਆਦਾ ਵਾਰੀਆਂ, ਇਸ ਕਰਕੇ ਅੱਜ ਨਹੀਂ ਕੱਟ ਹੋਣਾ ਹੈਗਾ। ਤੇ ਚਲੋ ਖੈਰ ਹੌਲੀ ਹੌਲੀ ਜਦੋਂ ਟਾਈਮ ਲਿਖਿਆ ਉਦੋਂ ਹੀ ਤੇ ਹੋ ਜਾਣਾ ਆ ਝੋਨੇ ਦਾ ਕੰਮ। ਤੇ ਤਕਰੀਬਨ ਅੱਜ ਇੱਕੀ ਹੋ ਗਈ ਆ ਤੇ ਵਿਆਹ ਦਾ ਜ਼ੋਰ ਸ਼ੁਰੂ ਆ ਤੇ ਬਸ ਵਿਆਹ ਵੀ ਸ਼ੁਰੂ ਹੋਈ ਜਾਣੇ, ਸਾਰੇ ਕੰਮ ਇੱਦਾਂ ਚੱਲੀ ਜਾਣੇ ਆ। ਵਾਹਿਗੁਰੂ। ਤੇ ਆਪਣੇ ਜਿਹੜਾ ਸਾਗ ਬੀਜਿਆ ਸੀਗਾ ਨਾ, ਦੇਖੋ ਕਿੰਨਾ ਸੋਹਣਾ ਸਾਗ ਹੋ ਗਿਆ। ਭੈਣ ਵਿਲੇਜ ਲਾਈਫ ਵਾਲੇ ਭੈਣ ਜੀ ਦਾ ਕਮੈਂਟ ਆ, ਕਹਿੰਦੇ ਵੀ ਤੁਸੀਂ ਸਾਗ ਮੁੱਲ ਲਿਆ ਕੇ ਖਾਂਦੇ ਆ, ਵੀ ਦਸ ਦਿਨ ਹੋ ਰਿਹਾ ਵੀ ਤੁਹਾਨੂੰ ਸਾਗ ਬਥੇਰਾ ਹੋ ਜਾਣਾ ਤੁਹਾਡੇ, ਹੈ ਨਾ? ਹਾਂਜੀ, ਹੋ ਤਾਂ ਜਾਣਾ। ਦੇਖੋ ਜੀ, ਬੱਚਿਆਂ ਦੀ ਫਰਮਾਇਸ਼ ਹੁੰਦੀ, ਉਹ ਪੂਰੀ ਕਰਨੀ ਪੈਂਦੀ ਆ। ਤੇ ਆ ਦੇਖੋ, ਤੁਹਾਨੂੰ ਪਿੱਛੇ ਦਿਖਾਈ ਜਾਂਦਾ ਉਹ ਸਾਗ ਹਜੇ ਹੁੰਦਾ ਆ, ਸਰੋਂ ਦਾ ਵਾਹਵਾ ਨਿਕਲੀ ਆ ਤੇ ਹੌਲੀ ਹੌਲੀ ਸਾਰੇ ਹੀ ਬਾਹਰ ਆ ਜਾਣਾ ਆ। ਤੇ ਮੂਲੀਆਂ ਸ਼ਗਮਲ ਬਹੁਤ ਸੋਹਣੇ ਨਿਕਲੇ ਆ। ਆਹ ਇਹ ਦੇਖੋ ਬੰਗਲੇ ਕਿੰਨੇ ਸੋਹਣੇ ਉੱਡਣ ਡਏ ਆ, ਕਿੰਨੇ ਵਧੀਆ ਲੱਗਦੇ ਆ। ਉੱਡ ਕੇ ਡਰ ਜਾਂਦੇ ਆ ਇਹ, ਜਿੱਥੇ ਆਪਾਂ ਜਾਂਦੇ ਨਾ ਵੀ ਡਰ ਜਾਂਦੇ, ਪਰੇ ਹੋ ਜਾਂਦੇ ਆ ਇਹ, ਵੀ ਖਰੇ ਸਾਨੂੰ ਫੜਨ ਆਏ ਆ, ਪਰ ਲੱਗਦੇ ਬਹੁਤ ਸੋਹਣੇ ਆ। ਆ ਪੱਠੇ ਵੱਢਣੇ ਆ? ਨਹੀਂ?
ਅੜੀ ਕਹਿੰਦਾ ਨਹੀਂ ਰਹਿਣ।
ਅੱਛਾ ਅੱਛਾ।
ਆ ਵੀ ਸਾਰੇ ਮੈਂ ਹੀ ਵੱਢੇ ਬਾਜਰਾ।
ਵਧੀਆ ਗੱਲ ਆ ਕਿ ਆ ਵੀ ਵਾਹੁਣ ਵਾਲਾ ਹਨਾ ਹੁਣ ਤਾਂ।
ਇਹ ਚ ਫੇਰ ਬਰਸੀਨ ਬੀਜਣਾ ਇਹ ਚ ਵੀ।
ਹਾਂ, ਸਹੀ ਗੱਲ, ਬਰਸੀਨ ਵਾਧੂ ਚਾਹੀਦਾ, ਕਿਉਂ ਗਾਂਹ ਪਸ਼ੂ ਹੋਰ ਪਾਉਣੇ ਆ ਨਾ। ਵਧੀਆ ਵਧੀਆ, ਮਿਹਨਤ ਦੇਖੋ ਜੀ, ਮਿਹਨਤ ਕਰੋ ਬਹੁਤ ਕੁਛ ਆ, ਜੇ ਮਿਹਨਤ ਨਹੀਂ ਤਾਂ ਕੁਛ ਵੀ ਨਹੀਂ। ਉਦਮ ਅੱਗੇ ਲਕਸ਼ਮੀ। ਵਾਹਿਗੁਰੂ। ਤੇ ਹੁਣ ਇੱਧਰ ਰੋਣੀ ਹੋ ਜਾਣੀ ਆ ਤੇ ਫਿਰ ਉਹ ਦੇਖੋ ਜੀ, ਸਾਡੇ ਲਾਗੇ ਮਸ਼ੀਨਾਂ ਖੜੀਆਂ, ਟਰਾਲੀਆਂ। ਮੇਰੇ ਖਿਆਲ ਅੱਜ ਮਸ਼ੀਨ ਲੱਗਣੀ ਹੋਣੀ ਇਹਨਾਂ ਦੇ। ਦੀਵਾਲੀ। ਦੇਖੋ ਜੀ, ਬੰਗਲੇ ਕਿੰਨੇ ਸੋਹਣੇ ਲੱਗਣ ਡਏ ਆ, ਪਾਣੀ 'ਚ ਘੁੰਮਣ ਡਏ ਆ। ਪਤਾ ਨਹੀਂ ਆਪਣਾ ਖਾਣਾ ਨਾ ਲੱਭ ਲੈਂਦੇ ਆ ਚੁੰਝਾਂ ਮਾਰ ਮਾਰ ਕੇ। ਇਹਨਾਂ ਇਹਨਾਂ ਦੀ ਚੁੰਝ ਬਹੁਤ ਲੰਬੀ ਹੁੰਦੀ ਆ ਤੇ ਹਾਂ, ਪਾਣੀ 'ਚ ਉੱਭਰ ਜਾਂਦੇ ਹੋਣੇ ਤਾਂ ਨੂੰ ਹਨਾ, ਫਿਰ ਇਹਨਾਂ ਨੂੰ ਦਿਸਦੇ ਆ।
ਕੀੜੇ ਖਾਂਦੇ ਆ।
ਹਾਏ, ਉੱਡ ਗਏ ਆ। ਡਰਦੇ ਬਹੁਤ ਆ, ਡਰਦੇ ਜ਼ਿਆਦਾ ਆ। ਜਦੋਂ ਪੈਲੀ ਵਗਦੀ ਹੁੰਦੀ ਉਦੋਂ ਵੀ ਇੱਦਾਂ ਆਉਂਦੇ ਹੁੰਦੇ ਆ, ਜਦੋਂ ਪਾਣੀ ਯਾਨੀ ਰੌਣੀ ਹੁੰਦੀ ਉਦੋਂ ਵੀ ਇੱਦਾਂ ਆਉਂਦੇ ਆ। ਤੇ ਉਹ ਦੇਖੋ, ਜੋਤ ਆਪਣੇ ਡੈਡੀ ਨਾਲ ਹੈਲਪ ਕਰਾਉਣ ਡਿਆ।
ਵਾਹਿਗੁਰੂ। ਦੇਖੋ ਅੱਜ ਸ਼ਹਿਰ ਜਾ ਹੁੰਦਾ ਕਿ ਨਹੀਂ, ਕੋਈ ਸ਼ਾਪਿੰਗ ਕਰ ਹੁੰਦੀ ਕਿ ਨਹੀਂ, ਕੀ ਕਰੀਏ ਹੁਣ। ਅੱਜ ਕੱਲ੍ਹ ਮਹਿੰਗਾਈ ਨੇ ਲੱਕ ਤੋੜੇ ਪਏ ਦੁਨੀਆ ਦੇ, ਇੰਨੀ ਮਹਿੰਗਾਈ ਕਿਤੇ ਬੁਰਾ ਹਾਲ ਆ, ਹਨਾ। ਕੁਛ ਖਰੀਦਣ ਦਾ ਪੈਸਾ ਨਾਲ ਕੁਛ ਬਣਦਾ ਨੀਗਾ, ਹਨਾ।
ਮੈਂ ਨਹਾਉਣ ਲੱਗਾ ਵੀ ਆੜ ਚ।
ਅੱਛਾ, ਨਹਾਉਣ ਲੱਗਾ ਤੂੰ।
ਨਹੀਂ, ਡੈਡੀ ਨੇ ਕਹਿਣਾ ਨਾ ਕਰੀ। ਟੁੱਟਿਆ ਨਹੀਂ ਇਹ ਵਿੱਚ ਨਾ ਘੁੰਮੇ।
ਆ ਬੰਗਲੇ ਕਿੰਨੇ ਸੋਹਣੇ ਲੱਗਦੇ ਆ, ਦੌੜੇ ਭੱਜੇ ਫਿਰਦੇ ਕਦੀ ਐਨ ਕਦੀ ਐਨ। ਤਕਰੀਬਨ ਝੋਨੇ ਖੜੇ ਹੀ ਆ ਨਾ ਆਪਣੇ ਨਾਲ ਵਾਲੇ, ਹਜੇ ਵੱਢ ਨਹੀਂ ਹੋਏ ਹੈਗੇ। ਅਗੇਤੇ ਆਲੂ ਬੀਜੇ ਤਾਂ ਬਾਹਰ ਆ ਗਏ ਛੇਤੀ ਛੇਤੀ। ਇੱਦਾਂ ਨਾ ਅਗੇਤੀ ਫਸਲ ਸੋਹਣੀ ਨਿਕਲਦੀ, ਸੋਹਣਾ ਝਾੜ ਨਿਕਲਦਾ ਉਹਦਾ।
ਜਾ ਓਏ।
ਵੱਢ ਲਏ ਆ ਚੱਲ, ਨਾਲੇ ਪੱਠੇ ਵੱਢ ਹੋ ਗਏ, ਨਾਲੇ ਬੰਨਾ ਸਾਫ਼ ਹੋ ਗਿਆ,
ਆ ਗਿਆ, ਆ ਗਿਆ।
ਬੰਨਾ ਸਾਫ਼ ਹੋ ਗਿਆ ਨਾਲੇ। ਛਾਲ ਮਾਰੋ। ਵਾਹਿਗੁਰੂ ਜੀ। ਦੇਖੋ ਜੀ, ਅੱਜ ਦੀਵਾਲੀ ਹੈ, ਦੀਵਾਲੀ ਦੇ ਦਿਨ ਵੀ ਅਸੀਂ ਫ੍ਰੀ ਨਹੀਂ ਹੈਗੇ ਤੇ ਦੀਵਾਲੀ ਵਾਲੇ ਵੀ ਸਾਨੂੰ ਕੰਮ ਕੰਮ ਬਹੁਤ ਆ।
ਚਲੋ ਪਾਣੀ ਬੰਨ ਗਿਆ ਉਹ। ਅੱਛਾ ਅੱਛਾ ਅੱਛਾ, ਇੱਧਰ ਆ। ਉਹ ਟੁੱਟ ਗਿਆ, ਪਾਣੀ ਬੰਨ ਗਿਆ, ਇੱਧਰ ਆ।
ਅੱਜ ਅੱਜ ਰੌਣੀ ਹੋਣ ਡਈ ਆ।
ਪਾਣੀ ਬੰਨ ਗਿਆ ਇਸ ਤੇ ਮੰਜੇ। ਉਹ ਪਾਣੀ ਬੰਨ ਗਿਆ, ਇੱਧਰ ਆ, ਉਹ ਟੁੱਟ ਗਿਆ ਗਿਆ।
ਮੇਰੇ ਤੋਂ ਨਹੀਂ ਬੰਨ ਹੋਣਾ।
ਉਹ ਚੱਲ,
ਨਹੀਂ ਬੰਨ ਹੋਣਾ।
ਬੰਨ ਨਾਲੇ ਬੰਦ ਫੇਰ ਕੀ ਹੋਇਆ
ਨਹੀਂ ਨਹੀਂ ਮੰਨ।
ਉਹ ਸੌਖਾ ਬੰਨਣਾ ਪਾਣੀ।
ਉਹ ਸੱਚ ਕਿਹਾ, ਨਹੀਂ ਬੰਨ ਹੋਣਾ।
ਅੱਛਾ ਬਈ,
ਲੈ ਤਾਂ। ਤੇ
ਮਰਜ਼ੀ ਆ ਵੀ ਤੁਹਾਡੀ। ਚਲੋ ਖੈਰ, ਜਾਓ ਤੁਸੀਂ, ਮੈਂ ਆਪੇ ਭਰਦਾ ਗਿਆ। ਉਹ ਟੁੱਟ ਗਿਆ ਪਾਣੀ ਜਾ ਕੇ।
ਦੇਖੋ ਇਹ ਦਿਨ ਦੀਵਾਲੀ ਵਾਲੇ ਦਿਨ ਵੀ ਚਲੋ ਖੈਰ ਕੰਮ ਚੱਲੀ ਜਾਣੇ ਇਦਾਂ ਹੀ, ਹਨਾ।
ਤੂੰ ਨਾ ਵੇਲਾ ਜਾ ਰਿਹਾ ਇੱਥੇ, ਤੂੰ ਵੀ ਆਪਣੇ ਘਰ ਵਾਲੇ ਤੇ ਜਾ।
ਜਿਹਨੇ ਚੱਲ ਚੱਲ ਲਈ ਇਹਨਾਂ ਨੇ।
ਉਹ ਮਗਰ ਜਾਓ, ਉਹਦੇ ਪੱਥਰ ਸਿਰ ਤੇ ਬਹਿਣਾ ਉਹਨੇ।
ਜੜ ਨੂੰ ਲੈਣਾ ਕੋਣ ਆਊਗਾ?
ਦੀਵਾਲੀ ਦਿਨ, ਦੀਵਾਲੀ ਵਾਲੇ ਦਿਨ ਵੀ ਕੰਮ ਜ਼ੋਰਾਂ ਨਾਲ ਚੱਲਦਾ ਆ। ਕੀ ਲਿਆ ਵਾ
ਕੀ ਕਹਿੰਦੇ?
ਪਤਾ ਨਹੀਂ।
ਜਾ।
ਠੀਕ ਹੈ ਰਾਜਿਆ ਨਹੀਂ ਕਰਨਾ। ਦੇਖੋ ਜੀ, ਆਹ ਆਪਣੇ ਰਹਿੰਦਾ ਹਣੇ ਝੋਨਾ ਰਾਹ ਵਾਲਾ ਤੇ ਉਹ ਪਰਲੇ ਜੇ ਕੱਟ ਕਟ ਕੇ ਹੋਇਆ ਪਰਲੇ ਦਾ।
ਬੋਲੋ ਬੋਲੋ, ਨਹੀਂ ਕਰਦਾ ਹਾਂ।
ਤੇ ਤਕਰੀਬਨ ਸੁੱਕ ਹੀ ਗਿਆ ਇਹ, ਤੇ ਅੱਜ ਕੱਲ੍ਹ 'ਚ ਇਹ ਵੱਢ ਹੋ ਜਾਣਾ ਆ। ਤੇ ਪਰਲੀ ਸਾਈਡ ਚਲੋ ਪੱਕਾ ਸੀ ਪਹਿਲਾਂ, ਉਹ ਪਹਿਲਾਂ ਵੱਢ ਲਿਆ।
ਉਧਰ ਕੈਮ ਮਾਰ, ਜ਼ੂਮ ਕਰ, ਉਧਰ ਮਾਰੋ।
ਤੇ ਆ ਦੇਖੋ ਸਫੇਦੇ ਕਿੰਨੇ ਸੋਹਣੇ ਹੋਏ ਆ।
ਆਏ ਇੱਥੇ ਵੀ ਲੱਗੇ ਸੀ ਬੰਦੇ।
ਹੂੰ
ਮੈਂ ਦੇਖਿਆ ਨਹੀਂ ਸੀ।
ਦੇਖੇ ਨੀ ਆ ਕਿੱਡੇ ਕਿੱਡੇ ਵੱਡੇ ਵੱਡੇ ਹੋਏ ਆ। ਉਹ ਜਿਹੜੇ ਆ ਜਿਹੜੇ ਆੜ ਵਾਲੇ ਆ, ਉਹ ਬਹੁਤ ਛੇਤੀ ਵੱਧਦੇ, ਉਹਦੇ ਪਾਣੀ ਜਿਹਾ ਆਉਂਦਾ ਆ।
ਪਿੱਛੇ ਰਹਿਣਾ। ਹੂੰ।
ਤੇ ਆ ਸਾਡੇ ਗੁਆਂਢੀਆਂ ਨੇ ਵੀ ਝੋਨਾ ਵੱਢ ਹੀ ਲਿਆ ਆ। ਤੇ ਆ ਸਾਡਾ ਬਸ ਅੱਜ ਵੱਢ ਹੋ ਜਾਣਾ ਸੀਗਾ ਤੇ ਵਾਰੀ ਨਹੀਂ ਆਈ ਹੈਗੀ, ਕਿ ਵਾਰੀ ਬਿਜੀ ਬਹੁਤ ਬਹੁਤ ਹੈਗੇ ਆ। ਤੇ ਉਹ ਪਰਲੀ ਸਾਈਡ ਵੀ ਹਜੇ ਰਹਿੰਦਾ। ਚਲੋ ਖੈਰ, ਇੱਦਾਂ ਵਾਰੀ ਵਾਰੀ ਸਿਰ ਵੱਢ ਹੋ ਜਾਣੇ ਆ ਤੇ ਨਿਬੜ ਜਾਣਾ। ਉਹਦਾ ਸੁੱਕਾ ਹੀ ਆ, ਦੇਖਦੇ ਆ, ਖੜਕਣ ਡਿਆ ਇੱਕਦਮ। ਝੋਨਾ ਸੁੱਕਾ ਹੀ ਆ, ਹਲਦੀ ਪਈ ਆ।
ਹਲਦੀ ਪਈ ਆ। ਉਹ ਉਧਰ ਪਈ ਬਾਲੀ ਸਾਈਡ ਤੇ।
ਸਹੀ ਗੱਲ, ਤਾਂਹੀਓ ਝਾੜ ਘਟ ਗਿਆ ਕੀ ਨਾ, ਸਾਰਿਆਂ ਦਾ ਇਹੀ ਹਾਲ ਆ। ਚਲੋ ਖੈਰ, ਉਹਦਾ ਤਾਂ ਮਿਹਰ ਹੈ ਬਾਬੇ ਦੀ, ਇੰਨੀ ਹੈ ਨੀ ਗੀ, ਕਿਤੇ ਕਿਤੇ ਹੀ ਹੈ ਨਾ।
ਬਸ ਇੱਕ ਥੋੜੀ ਪਈ ਹਲਦੀ, ਇੰਨੀ ਨਹੀਂ ਪਈ। ਉਹ ਗੱਲੇ ਖੇਤਾਂ 'ਚ, ਉਹ ਪਿਛਲੇ ਪਿਛਲਿਆਂ 'ਚ।
ਅੱਛਾ ਅੱਛਾ, ਉਹ ਪਰਲੇ ਪਾਸੇ ਹੋਣੀ ਹੈ ਨਾ ਜ਼ਿਆਦਾ।
ਚਲੋ ਚੱਲੀਏ।
ਠੀਕ ਹੈ, ਚੱਲ।
ਮੈਂ
ਮਸਤੀ ਨੋ ਮਸਤੀ, ਚੱਲ। ਉਹ ਤਾਂ ਮਸ਼ੀਨਰੀ ਨਾਲ ਕੋਈ ਸ਼ਰਾਰਤ ਨਹੀਂ ਕਰਦੀ ਹੁੰਦੀ। ਅੱਛਾ, ਮਸ਼ੀਨਰੀ ਤੇ ਕੋਈ ਲਾੜ ਨਹੀਂ ਹੈਗਾ। ਚੱਲ ਚੱਲ,
ਚੱਲਦਾ ਹੀ ਆ ਹੁਣ।
ਮੈਂ ਜਾ ਕੇ ਕੰਮ ਬਹੁਤ ਹੈ ਮੈਨੂੰ। ਅੱਛਾ, ਬੰਦਿਆਂ ਨੂੰ ਤੁਰ ਪਾ। ਕੋਈ ਹੈਗਾ ਕਿ ਮੈਨੂੰ ਹੱਕ ਮਾਰੀ ਜਾਂਦਾ? ਹੂੰ
ਮਾਮੇ ਨੇ ਕਿਹਾ
ਕੀ ਕਹਿੰਦਾ ਹੈਗਾ?
ਮੈਂ ਤਾਂ ਹੋਰ ਕੋਈ ਥੋੜੇ ਘਾ ਘਾ
ਅੱਛਾ, ਘਰ
ਸੱਪ ਸੁੱਟ ਗਏ ਨੇ,
ਮਾਮੇ ਦੇ ਰੰਗ ਨਿਆਰੇ ਹੀ ਆ।
ਸੱਪ ਸੁੱਟ ਗਏ ਨੇ।
ਇੱਧਰ ਵੀ ਇਹਨਾਂ ਨੇ ਵੀ ਵਢਾ ਲਿਆ, ਕੱਲ ਵਢਾਇਆ ਹੋਣਾ ਨਾ।
ਇਹ ਤੇ ਪੰਜ ਛੇ ਬੰਦੇ ਹੋਣ।
ਵਧੀਆ, ਛੋਲੇ ਬੰਦੇ ਆ ਨਾ ਫਿਰ, ਛੋਲੇ ਬੰਦਿਆਂ ਦੀ ਤਾਂ ਨਿਸ਼ਾਨੀ ਆ। ਮੁੱਢ ਹਰੇ ਪਸ਼ੂ ਬਹੁਤ ਸੋਹਣਾ ਖਾਂਦੇ ਆ ਇਹਨਾਂ ਨੂੰ।
ਇੱਥੇ ਲੱਗ ਗਏ ਗਾਂ ਨੂੰ ਛੱਡ।
ਹੂੰ ਪਹਿਲਾਂ ਲੋਕੀ ਪਸ਼ੂ ਚਾਰਦੇ ਹੁੰਦੇ ਸੀ ਨਾ, ਤੇ ਪਸ਼ੂ ਮਿੰਟੋ ਮਿੰਟ ਰੱਜ ਜਾਂਦੇ ਹੁੰਦੇ ਸੀਗੇ। ਅਸੀਂ ਤਾਂ ਆਪ ਬਥੇਰੇ ਚਾਰੇ ਪਸ਼ੂ।
ਝੂਠ ਬੋਲਦੇ ਆ।
ਅੱਛਾ, ਪਸ਼ੂ ਚਾਰੇ। ਉਹ ਤਾਂ ਧਿਆਨ ਨਾਲ,
ਆ ਮੁੱਕੇ ਮਾਰ
ਮੈਂ ਮੁੱਕੇ ਇੱਦਾਂ ਹੀ ਮਾਰਨੇ ਤੇਰੇ, ਫੇਰ ਦੇਖੀ ਤੇਰੀ ਤੇ ਸੇਵਾ ਕਰਨੀ ਆ।
ਤੇ ਕਾਹਦਾ ਮਾਰਦੇ ਆ?
ਮਾਰਨੇ ਪੈਂਦੇ। ਚੱਲ
ਬੈ ਜਾ ਕੇ ਤਾਰ ਦੋ ਸਕੂਟਰੀ ਨਾ ਸਵੇਰ।
ਉਹ ਬੰਦਾ ਨਹੀਂ ਬਣਨਾ ਇਹਨਾਂ ਨੇ ਕੋਈ ਲੜਨਾ ਸਰੀਰ। ਅੱਛਾ, ਧੰਨ ਧੰਨ ਬਾਬਾ ਲਾਲ ਜੀ, ਵਾਹਿਗੁਰੂ ਸਾਰਿਆਂ ਦੀ ਕਿਰਪਾ ਕਰੋ, ਆਪਣੀ ਮਿਹਰ ਬਣਾਈ ਰੱਖਿਓ।
ਰੋਕ ਕੇ ਮੱਥਾ ਟੇਕ ਲੈਂਦੇ।
ਕੋਈ ਨਹੀਂ, ਮੱਥਾ ਟੇਕ ਲਿਆ ਆਪਾਂ, ਦਰਸ਼ਨ ਹੋ ਗਏ ਮਹਾਰਾਜ ਦੇ, ਮੱਥਾ ਟੇਕ ਲਿਆ। ਇੰਨਾ ਹੋਰ ਨਾ ਹਟ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਲਾਲ ਜੀ ਮੇਰਾ ਕਰੋ। ਰੇਸਾਂ ਨਾ ਆਂਦੇ ਚੱਲ ਲੈਣੀ ਆ, ਮੈਂ ਫੜ ਕੇ ਭੰਨਣਾ ਬਹੁਤ ਤੈਨੂੰ, ਦੇਖੀ ਭੰਨਣਾ ਪੈਣਾ ਤੈਨੂੰ।
ਨਹੀਂ।